ਯੋਗਾ ਗਰਲ ਵਾਲਾ ਵਿਵਾਦ ਮੁੱਕਣ ਦੀ ਬਜਾਏ ਵੱਧਦਾ ਜਾ ਰਿਹਾ। ਇੱਕ ਪਾਸੇ ਐਸਜੀਪੀਸੀ ਦੀ ਐਫਆਈਆਰ ਤੋਂ ਬਾਅਦ ਪੰਜਾਬ ਪੁਲਿਸ ਨੇ ਨੋਟਿਸ ਭੇਜ ਕੇ ਉਸ ਬੀਬੀ ਨੂੰ ਤਲਬ ਕਰ ਲਿਆ ਕਿ ਆ ਜਾ ਭਾਈ ਅੰਮ੍ਰਿਤਸਰ ਥਾਣੇ 'ਚ, ਤੇਥੋਂ ਪੁੱਛਗਿੱਛ ਕਰਨੀ ਆ, ਉਸ ਤੋਂ ਬਾਅਦ ਫੈਸਲਾ ਕਰਾਂਗੇ ਗ੍ਰਿਫਤਾਰੀ ਪਾਉਣੀ ਆ ਕਿ ਨਹੀਂ ਪਾਉਣੀ। ਦੂਜੇ ਪਾਸੇ ਸ਼੍ਰੋਮਣੀ ਕਮੇਟੀ ਕਹਿੰਦੀ ਕਿ ਬਿਲਕੁਲ ਜੀ, 20 ਤਰੀਕ ਨੂੰ, 20 ਜੂਨ ਨੂੰ ਬੀਬੀ ਦਰਬਾਰ ਸਾਹਿਬ ਆਉਂਦੀ ਆ, ਮੱਥਾ ਵੀ ਟੇਕਦੀ ਆ ਤੇ ਸੇਵਾ ਵੀ ਨਿਭਾਉਂਦੀ ਆ। ਪਰ ਇਹਦਾ ਮਤਲਬ ਇਹ ਨਹੀਂਗਾ ਕਿ ਜੇ ਉਸਨੇ ਪਹਿਲੇ ਦਿਨ ਸੇਵਾ ਨਿਭਾਈ ਜਾਂ ਮੱਥਾ ਟੇਕਿਆ ਤੁਹਾਨੂੰ ਅਧਿਕਾਰ ਮਿਲ ਗਿਆ ਕਿ ਦੂਏ ਦਿਨ ਤੁਸੀਂ ਜੋ ਮਰਜ਼ੀ ਕਰੋ, ਤੁਸੀਂ ਅਜਿਹੀਆਂ ਫੋਟੋਆਂ ਖਿਚਾਓ। ਤੇ ਐਸਜੀਪੀਸੀ ਨੇ ਵੀ ਦਮ ਭਰਿਆ ਕਿ ਬੀਬੀ ਇਸ ਗੱਲ ਤੋਂ ਵੀ ਝੂਠ ਬੋਲਦੀ ਹੈ ਕਿ ਮੈਨੂੰ ਕਿਸੇ ਨੇ ਰੋਕਿਆ ਟੋਕਿਆ ਨਹੀਂ। ਉਹ ਕਹਿੰਦੇ ਦੂਸਰੇ ਦਿਨ ਵੀ ਉਸ ਨੂੰ ਗੇਟ ਦੇ ਉੱਤੇ ਹੀ, ਡਿਉਢੀ ਦੇ, ਦਰਸ਼ਨ ਡਿਉਢੀ ਦੇ ਬਾਹਰ ਹੀ, ਕਹਿੰਦੇ ਕਿ ਉਹਨੂੰ ਬਕਾਇਦਾ ਰੋਕਿਆ ਗਿਆ ਘੰਟਾ ਘਰ ਵਾਲੇ ਪਾਸਿਓਂ। ਕਹਿੰਦੇ ਘੰਟਾ ਘਰ ਵਾਲੇ ਪਾਸਿਓਂ ਜਦੋਂ ਦਾਖਲ ਹੋ ਰਹੀ ਸੀ ਤਾਂ ਉਸ ਨੂੰ ਵੀਡੀਓ ਬਣਾਉਣ ਤੋਂ ਉੱਥੇ ਹੀ ਰੋਕਿਆ। ਜਦੋਂ ਪੈਰ ਧੋਂਦਿਆਂ ਉਹ ਪਾਣੀ ਦੇ ਵਿੱਚੋਂ ਆਪਣੀ ਫੋਟੋ ਲੈਣ ਦੀ ਕੋਸ਼ਿਸ਼ ਕਰ ਰਹੀ ਸੀ, ਕਹਿੰਦੇ ਉਹਨੂੰ ਰੋਕਿਆ ਕਿ ਬੀਬੀ ਇਹ ਕੁਛ ਨਾ ਕਰ, ਸ਼ਰਧਾ ਨਾਲ ਅੰਦਰ ਜਾ। ਸੋ ਕਹਿੰਦੇ ਇਹ ਵੀ ਬੀਬੀ ਝੂਠ ਬੋਲਦੀ ਹੈ। ਪਰ ਬੀਬੀ ਤਾਂ ਹੁਣ ਧਮਕੀਆਂ ਤੇ ਆ ਗਈ। ਉਹ ਯੋਗਾ ਗਰਲ ਐਸਜੀਪੀਸੀ ਨੂੰ ਕਹਿੰਦੀ ਆ ਕਿ ਭਾਈ ਜਾਂ ਤਾਂ ਆਪਣੀ ਐਫਆਈਆਰ ਵਾਪਸ ਲੈ ਲਓ, ਨਹੀਂ ਫਿਰ ਟੱਕਰਾਂਗੇ। ਕਹਿੰਦੀ ਨਹੀਂ ਫਿਰ ਤਾਂ ਮੈਨੂੰ ਮੇਰੀ ਲੀਗਲ ਟੀਮ ਹੈਗੀ ਆ, ਉਹ ਦੇਖ ਲੂਗੀ, ਉਹ ਨਜਿੱਠ ਲੂਗੀ। ਮਤਲਬ ਸ਼੍ਰੋਮਣੀ ਕਮੇਟੀ ਕਹਿੰਦੀ ਕਿ ਇੱਕ ਪਾਸੇ ਉਹ ਕਹਿੰਦੀ ਹੈ ਕਿ ਮੈਂ ਮਾਫੀ ਮੰਗ ਰਹੀ ਹਾਂ, ਵੀਡੀਓ 'ਚ ਕਹਿੰਦੀ ਹੈ, ਵੀਡੀਓ ਰਾਹੀਂ ਉਸਨੇ ਇਹ ਗੱਲ ਕਹੀ ਕਿ ਹਾਂ ਕਿ ਮੈਂ ਜੇ ਕੋਈ ਗਲਤੀ ਹੋ ਗਈ ਮੇਰੇ ਤੋਂ, ਮੈਨੂੰ ਪਤਾ ਨਹੀਂ ਸੀ, ਮੈਨੂੰ ਕਿਸੇ ਨੇ ਉੱਥੇ ਰੋਕਿਆ ਨਹੀਂ। ਪਰ ਉਸ ਤੋਂ ਬਾਅਦ ਅਗਲੇ ਪੜਾਅ 'ਚੋਂ ਆਪਣੀ ਘਟਨਾ ਨੂੰ, ਆਪਣੀ ਉਸ ਪ੍ਰਕਿਰਿਆ ਨੂੰ ਸਹੀ ਸਾਬਤ ਕਰਨ ਦੇ ਲਈ ਕੁਝ ਫੋਟੋਆਂ ਸਾਂਝੀਆਂ ਕਰਕੇ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰਦੀ ਆ ਕਿ ਜੇ ਇਹਨਾਂ ਨੂੰ ਨਹੀਂ ਰੋਕਿਆ, ਮੈਨੂੰ ਵੀ ਨਹੀਂ ਰੋਕਿਆ, ਫਿਰ ਮੈਂ ਗਲਤ ਕਿਵੇਂ ਆ। ਤੇ ਹੁਣ ਉਹ ਤੋਂ ਅਗਲੇ ਪੜਾਅ 'ਚ ਉਹ ਇਹ ਕਹਿੰਦੀ ਆ ਕਿ ਆ ਜਿਹੜਾ ਮੈਨੂੰ ਤੁਸੀਂ ਐਫਆਈਆਰ ਵਾਲ ਕਰਾਈ ਆ, ਜਾਂ ਤਾਂ ਵਾਪਸ ਲੈ ਲਓ, ਨਹੀਂ ਫਿਰ ਮੇਰੇ ਲੀਗਲ ਟੀਮ ਹੈਗੀ ਆ, ਫਿਰ ਨਜਿੱਠਾਂਗੇ। ਕੀ ਸ਼੍ਰੋਮਣੀ ਕਮੇਟੀ ਕਹਿੰਦੀ ਉਹਦੇ ਮਨ 'ਚ ਕੋਈ ਮਨਸ਼ਾ ਸੀ? ਕਿਉਂਕਿ ਹੁਣ ਉਹ ਇਸ ਘਟਨਾ ਦੇ ਜੇ ਉਸ ਨੂੰ ਅਫਸੋਸ ਹੁੰਦਾ ਤਾਂ ਉਹ ਇਹ ਪ੍ਰਚਾਰ ਕਿਵੇਂ ਕਰੀ ਜਾਂਦੇ ਆ ਕਿ ਗੁਰੂ ਘਰ ਨਾ ਜਾਇਓ, ਗੁਰਦੁਆਰਿਆਂ 'ਚ ਨਾ ਜਾਇਓ, ਮਤਲਬ ਅਜਿਹੀਆਂ ਵੀਡੀਓ ਪਾ ਰਹੀ ਆ। ਸੋ ਇਹ ਟਕਰਾਅ ਵੱਧਦਾ ਜਾ ਰਿਹਾ। ਪੰਜਾਬ ਪੁਲਿਸ ਨੇ ਯੋਗ ਗਰਲ ਨੂੰ ਨੋਟਿਸ ਭੇਜ ਦਿੱਤਾ, 30 ਜੂਨ ਨੂੰ ਉਸ ਨੂੰ ਕਹਿ ਦਿੱਤਾ ਕਿ ਭਾਈ ਆ ਜਾ, ਆ ਕੇ ਜਿਹੜਾ ਥਾਣਾ ਈ ਡਿਵੀਜ਼ਨ ਦਾ ਅੰਮ੍ਰਿਤਸਰ ਦਾ, ਉੱਥੇ ਆ ਕੇ ਆਪਣਾ ਜਵਾਬ ਦਾਖਲ ਕਰ ਹੈਂ। ਉਸ ਤੋਂ ਬਾਅਦ ਫਿਰ ਅਸੀਂ ਡਿਸਾਈਡ ਕਰਾਂਗੇ ਕਿ ਅਗਲੀ ਕਾਰਵਾਈ ਕੀ ਕਰਨੀ ਹੈ ਕਿ ਨਹੀਂ, ਕਿਉਂਕਿ ਇਸ ਬੀਬੀ ਦੇ ਖਿਲਾਫ ਐਸਜੀਪੀਸੀ ਨੇ ਜਿਹੜੀ ਸ਼ਿਕਾਇਤ ਹੈ ਉਹ ਇਸੇ ਥਾਣੇ ਦੇ ਵਿੱਚ, ਅੰਮ੍ਰਿਤਸਰ ਦੇ ਥਾਣਾ ਈ ਡਿਵੀਜ਼ਨ 'ਚ ਦਿੱਤੀ ਸੀ, ਜਿੱਥੇ 295 ਏ ਦੇ ਤਹਿਤ ਉਹਦੇ ਉੱਪਰ ਮਾਮਲਾ ਦਰਜ ਕੀਤਾ। ਤੇ ਹੁਣ ਉਹ ਬੀਬੀ ਮਕਵਾਣਾ ਨੂੰ, ਅਰਚਨਾ ਮਕਵਾਣਾ ਨੂੰ ਮਾਫੀ ਮੰਗਣ ਤੋਂ ਬਾਅਦ ਐਸਜੀਪੀਸੀ ਨੂੰ ਕਹਿ ਰਹੀ ਆ ਆਪਣੀ ਵੀਡੀਓ ਰਾਹੀਂ ਕਿ ਲੜਾਈ ਲੜਨ ਲਈ ਤਿਆਰ ਰਹੋ, ਕਿਉਂਕਿ ਮੇਰੇ ਕੋਲ ਲੀਗਲ ਟੀਮ ਹੈਗੀ ਆ।
ਐਸਜੀਪੀਸੀ ਨੇ ਬਕਾਇਦਾ ਪ੍ਰੈਸ ਨੋਟ ਜਾਰੀ ਕੀਤਾ, ਜਿਸ 'ਚ ਉਹਨਾਂ ਨੇ ਸਵਾਲ ਖੜ੍ਹਾ ਕੀਤਾ ਕਿ ਉਹ ਬੀਬੀ ਦਾ ਵਿਵਹਾਰ ਦੇਖੋ ਕਿਹੋ ਜਿਹਾ, ਕਿ ਉਹ ਆਪਣੇ ਆਪ 'ਚ ਸਪਸ਼ਟ ਨਹੀਂ ਹੈ ਜਾਂ ਉਹ ਬਿਲਕੁਲ ਸਪਸ਼ਟ ਹੈ ਕਿ ਹਾਂ ਮੈਂ ਇਹ ਕੁਝ ਕਰਨਾ ਹੈ। ਉਹ ਕਹਿੰਦੇ ਕਿ 6 ਦਿਨਾਂ ਤੋਂ ਸੋਸ਼ਲ ਮੀਡੀਆ ਤੇ ਉਹਦੀਆਂ ਜੋ ਪ੍ਰਤੀਕਿਰਿਆਵਾਂ ਆ ਰਹੀਆਂ, ਜੋ ਪੋਸਟਾਂ ਪੋਸਟ ਕਰ ਰਹੀ ਹੈ, ਜੋ ਵੀਡੀਓ ਪਾ ਰਹੀ ਹੈ, ਉਹ ਸੰਕੇਤ ਕਰਦਾ ਕਿ ਉਹਦੇ ਮਨ 'ਚ ਕੀ ਚੱਲ ਰਿਹਾ। ਇੱਕ ਪਾਸੇ ਉਹ ਪਹਿਲਾਂ ਮਾਫੀ ਵਾਲੀ ਪ੍ਰਕਿਰਿਆ ਚਾਹੁੰਦੀ ਹੈ, ਫਿਰ ਆਪਣੀ ਹੀ ਕੀਤੀ ਹੋਈ ਉਸ ਯੋਗਾ ਵਾਲੀ ਫੋਟੋਆਂ ਵਾਲੇ ਹਵਾਲੇ ਨਾਲ ਉਹਨੂੰ ਜਸਟੀਫਾਈ ਕਰਨ ਦੇ ਹਵਾਲੇ ਤੱਕ ਜਾਂਦੀ ਆ, ਤੇ ਫਿਰ ਹੁਣ ਉਹ ਇਸ ਪ੍ਰਕਿਰਿਆ 'ਚ ਵੀ ਆ ਗਈ ਕਿ ਜਾਇਆ ਨਾ ਕਰੋ ਗੁਰਦੁਆਰੇ, ਉਹ ਅਜਿਹਾ ਪ੍ਰਚਾਰ ਕਰਨ ਲੱਗ ਪਈ। ਤੇ ਤੀਸਰਾ ਉਹ ਨਾਲ ਦੀ ਨਾਲ ਇਹ ਵੀ ਸ਼੍ਰੋਮਣੀ ਕਮੇਟੀ ਨੂੰ ਕਹਿ ਰਹੀ ਆ ਕਿ ਜਾਂ ਤਾਂ FIR ਵਾਪਸ ਲਓ, ਨਹੀਂ ਮੈਂ ਲੀਗਲ ਕਾਰਵਾਈ ਕਰੂੰਗੀ। ਸੋ ਸ਼ਰਧਾਲੂਆਂ ਨੂੰ ਰੋਕਣ ਦੇ ਸੁਨੇਹੇ ਦੇਣਾ ਉਸ ਔਰਤ ਵੱਲੋਂ, ਹੈ ਨਾ, ਪ੍ਰਬੰਧਕੀ ਟੀਮ ਦੇ ਹਵਾਲੇ ਨਾਲ ਇਹ ਕਹਿਣਾ ਕਿ ਉੱਥੇ ਤਾਂ ਕੁਛ ਲਾਇਆ ਵਾ ਹੀ ਨੀਗਾ ਜੀ ਨਿਯਮਾਵਲੀ। ਅਗਲੇ ਕਹਿੰਦੇ ਕਿ ਜਿਹੜੇ ਘੰਟਾ ਘਰ ਵਾਲੇ ਪਾਸਿਓਂ ਬੀਬੀ ਸੱਚਖੰਡ ਦਰਬਾਰ ਸਾਹਿਬ ਦੇ ਅੰਦਰ ਆਈ, ਉਸੇ ਘੰਟਾ ਘਰ ਵਾਲੇ ਪਾਸੇ ਵੀ ਵੱਡੀ ਸਕਰੀਨ ਦੇ ਉੱਤੇ ਸਾਰਾ ਕੁਝ ਚੱਲਦਾ, ਫਿਰ ਉਹ ਕਿਵੇਂ ਕਹਿੰਦੀ ਹੈ ਕਹਿੰਦੇ। ਸੋ ਐਸਜੀਪੀਸੀ ਬਕਾਇਦਾ ਤੌਰ ਤੇ ਮੰਗ ਕਰ ਰਹੀ ਆ ਕਿ ਇਸ ਦੀ ਗ੍ਰਿਫਤਾਰੀ ਪਾਈ ਜਾਵੇ, ਹੈ ਗ੍ਰਿਫਤਾਰੀ ਤੋਂ ਬਾਅਦ ਇਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸੋ ਦੇਖਦੇ ਹਾਂ ਜੀ ਇਸ ਹਵਾਲੇ ਨਾਲ ਇਹ ਮਾਮਲਾ ਵੱਡਾ ਹੁੰਦਾ ਜਾ ਰਿਹਾ, ਕਿਉਂਕਿ ਜੇਕਰ ਉਸ ਜੋ ਗਰਲ ਨੇ ਇਸ ਮਸਲੇ ਨੂੰ ਮੁਕਾਉਣਾ ਹੁੰਦਾ ਤਾਂ ਉਹ ਬਿਨਾਂ ਸ਼ਰਤ ਆ ਕੇ ਕਹਿੰਦੀ ਕਿ ਠੀਕ ਹੈ ਮੈਂ ਯੋਗ ਕੀਤਾ, ਚਾਹੇ ਉਹ ਫੋਟੋ ਖਿਚਾਉਣ ਦੇ ਇਰਾਦੇ ਨਾਲ ਕੀਤਾ, ਪਰ ਮੇਰੀ ਮਨਸ਼ਾ ਕਿਸੇ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣਾ ਜਾਂ ਕਿਸੇ ਧਾਰਮਿਕ ਸਥਾਨ ਦੀ ਮਰਿਆਦਾ ਭੰਗ ਕਰਨਾ ਨਹੀਂ ਸੀ, ਹੈ ਨਾ। ਫਿਰ ਵੀ ਮੇਰੇ ਤੋਂ ਇਹ ਕੁਤਾਹੀ ਹੋਈ ਆ, ਮੈਂ ਹੱਥ ਜੋੜ ਕੇ ਉਹਦੀ ਮਾਫੀ ਮੰਗਦੀ ਹਾਂ, ਤੇ ਖਿੜੇ ਮੱਥੇ ਉਸ ਨੂੰ ਮਾਫ ਕੀਤਾ ਜਾਂਦਾ। ਇਹ ਵਿਸ਼ਾਲ ਦਰਿਆਦਿਲੀ ਹੈਗੀ ਹੈ ਸਾਡੇ ਕੋਲ, ਸੋ ਉਹਨੂੰ ਮਾਫੀ ਮਿਲਦੀ, ਪਰ ਬਸ਼ਰਤੇ ਉਹ ਮਾਫੀ ਵਾਲੀ ਮਨਸ਼ਾ ਨਾਲ ਤਾਂ ਸਾਹਮਣੇ ਆਉਂਦੀ। ਤੇ ਆਹ ਪਹਿਲੂ, ਸੋ ਇਸ ਪਹਿਲੂ ਨੇ ਇੱਕ ਸਵਾਲ ਨਵਾਂ ਖੜ੍ਹਾ ਕਰ ਦਿੱਤਾ ਕਿ ਹੁਣ ਉਹ ਇਸ ਪ੍ਰਕਿਰਿਆ 'ਚ ਆ ਗਈ ਹੈ, ਕਿਉਂਕਿ ਉਹਨੂੰ ਉੱਥੇ ਛਤਰੀ ਮਿਲ ਗਈ ਭਾਈ, ਸੁਰੱਖਿਆ ਛਤਰੀ ਮਿਲ ਗਈ। ਇੱਥੇ ਪੁਲਿਸ ਦੀਆਂ ਗੱਡੀਆਂ ਜਿਪਸੀਆਂ ਲੈਣ ਦੇ ਲਈ ਆਪਣੇ ਲੀਡਰ ਕੀ ਕੁਛ ਕਰਦੇ ਆਪਾਂ ਨੂੰ ਪਤਾ ਹੀ ਆ, ਕਿਹੜਾ ਕਿਹੜਾ ਢੰਗ ਤਰੀਕਾ ਅਪਣਾਇਆ ਜਾਂਦਾ। ਸੋ ਕਿਤੇ ਉਹ ਢੰਗ ਤਰੀਕੇ ਦੇ ਵਿੱਚੋਂ ਇੱਕ ਢੰਗ ਤਰੀਕਾ ਇਹ ਤਾਂ ਨਹੀਂ ਸੀ ਅਗਲੀ ਕਾਮਯਾਬ ਹੋ ਗਈ। ਸੋ ਇਸ ਲਈ ਚਰਚਾ ਤੇ, ਪਰ ਹੁਣ ਉਹਨੇ ਜਿਹੋ ਜਿਹੇ ਇਰਾਦੇ ਸੋਸ਼ਲ ਮੀਡੀਆ ਤੇ ਜ਼ਾਹਰ ਕੀਤੇ, ਉਸਨੇ ਸਵਾਲ ਖੜ੍ਹੇ ਕਰਤੇ। ਚਲੋ।